ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਹੋਰ ਪੰਜਾਬੀ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਜੀਤਾ ਹੈ। ਮੇਰਾ ਵਿਆਹ ਮੇਰੇ ਘਰਦਿਆਂ ਨੇ ਆਪਣੀ ਮਰਜ਼ੀ ਨਾਲ ਹੀ ਕੀਤਾ ਸੀ। ਮੈਂ ਵੀ ਚਾਹੁੰਦੀ ਸੀ ਮੇਰਾ ਵਿਆਹ ਮੇਰੇ ਘਰਦਿਆਂ ਦੀ ਮਰਜ਼ੀ ਨਾਲ ਹੋਵੇ, ਪਰ ਮੈਨੂੰ ਨਹੀਂ ਪਤਾ ਸੀ ਮੈਂ ਵਿਆਹ ਕਰਵਾ ਕੇ ਆਪਣੇ ਘਰ ਵਾਲੇ ਦਾ ਸੁੱਖ ਥੋੜ੍ਹਾ ਟਾਈਮ ਹੀ ਮਾਣੂਗੀ। ਮੇਰੇ ਘਰ ਵਾਲਾ ਕੁਵੈਤ ਵਿੱਚ ਡਰਾਈਵਰੀ ਦਾ ਕੰਮ ਕਰਦਾ ਸੀ। ਉਹ ਤਾਂ 2 ਮਹੀਨੇ ਹੀ ਮੇਰੇ ਕੋਲ ਰਿਹਾ ਸੀ ਤੇ ਫਿਰ ਵਾਪਸ ਆਪਣੇ ਕੰਮ ਦੇ ਲਈ ਉਹ ਕੁਵੈਤ ਚਲਾ ਗਿਆ ਸੀ। ਮੈਂ ਘਰ ਵਿੱਚ ਇਕੱਲੀ ਕੀ ਕਰਦੀ? ਮੇਰੀ ਸੱਸ ਸੀ ਤੇ ਮੈਂ ਸੀ, ਅਸੀਂ ਦੋਵੇਂ ਹੀ ਹੁੰਦੀਆਂ ਸੀ। ਮੇਰਾ ਸਹੁਰਾ ਤਾਂ ਸਾਡੇ ਵਿਆਹ ਤੋਂ ਪਹਿਲਾਂ ਹੀ ਗੁਜ਼ਰ ਗਿਆ ਸੀ। ਸਾਡੇ ਕੋਲ ਥੋੜ੍ਹੀ ਬਹੁਤੀ ਜ਼ਮੀਨ ਵੀ ਹੈਗੀ ਸੀ, ਬਸ ਵਧੀਆ ਗੁਜ਼ਾਰਾ ਹੋ ਜਾਂਦਾ ਸੀ। ਮੈਂ ਮੇਰੇ ਘਰ ਵਾਲੇ ਨੂੰ ਬਹੁਤ ਕਿਹਾ ਸੀ ਕਿ ਤੁਸੀਂ ਇੱਥੇ ਰਹਿ ਕੇ ਖੇਤੀ ਕਰ ਲਓ, ਬਾਹਰ ਨਾ ਜਾਓ, ਪਰ ਉਹਨੇ ਤਾਂ ਮੇਰੀ ਇੱਕ ਗੱਲ ਨਾ ਸੁਣੀ ਤੇ ਵਿਆਹ ਤੋਂ 2 ਮਹੀਨੇ ਬਾਅਦ ਉਹ ਵਾਪਸ ਚਲਾ ਗਿਆ। ਹੁਣ ਤਾਂ ਮੇਰਾ ਉਹਦੇ ਬਿਨਾਂ ਦਿਲ ਨਹੀਂ ਲੱਗਦਾ ਸੀ। ਮੈਂ ਸਾਰਾ ਦਿਨ ਦੁਖੀ ਰਹਿੰਦੀ ਸੀ। ਮੈਂ ਤਾਂ ਆਪਣੀ ਸੱਸ ਨੂੰ ਵੀ ਕੁਝ ਨਹੀਂ ਦੱਸ ਸਕਦੀ ਸੀ। ਸਾਡੇ ਘਰ ਵਿੱਚ ਇੱਕ ਸਾਡੀ ਜ਼ਮੀਨ ਵਿੱਚ ਕਿਸੇ ਜ਼ਿਮੀਂਦਾਰ ਦਾ ਪੁੱਤ ਕੰਮ ਕਰਦਾ ਸੀ। ਉਹ ਅਕਸਰ ਹੀ ਸਾਡੇ ਘਰ ਵਿੱਚ ਆਉਂਦਾ ਜਾਂਦਾ ਰਹਿੰਦਾ ਸੀ ਤੇ ਕਦੇ-ਕਦੇ ਉਹ ਸਾਡੇ ਘਰ ਸੌਂ ਵੀ ਜਾਂਦਾ ਹੁੰਦਾ ਸੀ, ਕਿਉਂਕਿ ਜਿਸ ਦਿਨ ਪਾਣੀ ਦੀ ਵਾਰੀ ਹੁੰਦੀ ਸੀ ਉਸ ਦਿਨ ਉਹ ਸਾਡੇ ਘਰ ਹੀ ਸੌਂਦਾ ਹੁੰਦਾ ਸੀ। ਸਾਡੇ ਕਾਫੀ ਪਸ਼ੂ ਵੀ ਰੱਖੇ ਹੋਏ ਸੀ। ਉਹ ਪਸ਼ੂਆਂ ਦੀ ਸਾਂਭ ਸੰਭਾਲ ਵੀ ਕਰਦਾ ਸੀ। ਉਹਦਾ ਵਿਆਹ ਨਹੀਂ ਹਜੇ ਹੋਇਆ ਸੀ, ਕੁਆਰਾ ਹੀ ਸੀ। ਉਹ ਉਮਰ 'ਚ ਤਾਂ ਮੇਰੇ ਤੋਂ 2-3 ਸਾਲ ਵੱਡਾ ਹੀ ਹੋਊਗਾ। ਕਦੇ-ਕਦੇ ਉਹ ਮੈਨੂੰ ਟਿੱਚਰਾਂ ਕਰਦਾ ਕਹਿ ਦਿੰਦਾ ਸੀ, "ਭਾਬੀ, ਮੇਰੇ ਲਈ ਵੀ ਕੁੜੀ ਲੱਭ ਦੇ," ਪਰ ਮੈਂ ਉਹਨੂੰ ਹੱਸ ਕੇ ਟਾਲ ਦਿੰਦੀ ਹੁੰਦੀ ਸੀ। ਪਹਿਲਾਂ ਤਾਂ ਮੈਂ ਉਸ ਨੂੰ ਜ਼ਿਆਦਾ ਨਹੀਂ ਬੁਲਾਉਂਦੀ ਹੁੰਦੀ ਸੀ। ਮੇਰੀ ਸੱਸ ਬਜ਼ੁਰਗ ਸੀ, ਉਸ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ ਸੀ। ਮੈਨੂੰ ਹੀ ਕੰਮ ਕਰਨਾ ਪੈਂਦਾ ਸੀ ਤੇ ਪਸ਼ੂਆਂ ਦਾ ਕੰਮ ਵੀ ਦੇਖਣਾ ਪੈਂਦਾ ਸੀ। ਮੈਂ ਧਾਰਾਂ ਵੀ ਆਪ ਕੱਢਦੀ ਸੀ। ਮੇਰੀ ਸੱਸ ਘਰੇ ਬਸ ਸਬਜ਼ੀ ਕੱਟਦੀ ਤੇ ਹੋਰ ਛੋਟੇ-ਮੋਟੇ ਕੰਮ ਕਰ ਲੈਂਦੀ ਸੀ। ਉਹ ਤੋਂ ਜ਼ਿਆਦਾ ਤੁਰਿਆ ਫਿਰਿਆ ਨਹੀਂ ਜਾਂਦਾ ਸੀ। ਉਹਦੇ ਗੋਡੇ ਗਿੱਟੇ ਬਹੁਤ ਜ਼ਿਆਦਾ ਦਰਦ ਕਰਦੇ ਸੀ। ਮੈਂ ਤੇ ਸੀਰਾ ਦੋਵੇਂ ਹੀ ਪਸ਼ੂਆਂ ਨੂੰ ਸੰਭਾਲਦੇ ਹੁੰਦੇ ਸੀ। ਇੱਕ ਦਿਨ ਪਾਣੀ ਦੀ ਵਾਰੀ ਸੀ। ਦੁਪਹਿਰ ਦੇ ਟਾਈਮ ਉਹ ਘਰੇ ਆਇਆ। ਪਸ਼ੂਆਂ ਨੂੰ ਮੈਂ ਹਰਾ ਚੀਰਾ ਪਾਉਣ ਲੱਗੀ ਸੀ। ਜਦੋਂ ਮੈਂ ਹਵੇਲੀ ਵਿੱਚ ਗਈ, ਮੈਂ ਸਾਰੇ ਪਸ਼ੂਆਂ ਨੂੰ ਹਰਾ ਚਾਰਾ ਪਾਉਣ ਲੱਗੀ। ਜਦ ਮੈਂ ਗਾਂ ਦੀ ਖੁਰਲੀ ਵਿੱਚ ਹਰਾ ਰਲਾਈ ਜਾਂਦੀ ਸੀ ਤਾਂ ਉਹ ਮੇਰੇ ਪਿੱਛੇ ਸੀਰਾ ਆ ਕੇ ਖੜ੍ਹ ਗਿਆ। ਸੀਰਾ ਮੈਨੂੰ ਬੜੀ ਡੂੰਘੀ ਨਿਗਾਹ ਨਾਲ ਦੇਖ ਰਿਹਾ ਸੀ। ਮੈਂ ਮੁੜ ਕੇ ਦੇਖਿਆ ਤਾਂ ਇੱਕਦਮ ਬੁੜਕ ਕੇ ਉੱਠੀ। ਮੈਂ ਹੱਸਦੀ ਨੇ ਕਹਿ ਦਿੱਤਾ, "ਵੇ ਸੀਰਿਆ, ਤੂੰ ਕੋਈ ਖੜਕਾ ਦੜਕਾ ਹੀ ਨਹੀਂ ਕੀਤਾ, ਸਿੱਧਾ ਹੀ ਮੇਰੇ ਪਿੱਛੇ ਆ ਕੇ ਖੜ੍ਹ ਗਿਆ।" ਉਹ ਕਹਿੰਦਾ, "ਭਾਬੀ, ਮੈਂ ਵੀ ਦੇਖਦਾ ਸੀ, ਜਦੋਂ ਤੂੰ ਕੰਮ ਕਰਦੀ ਹੁੰਦੀ ਆ ਨਾ, ਮੈਨੂੰ ਬਹੁਤ ਸੋਹਣੀ ਲੱਗਦੀ ਆ। ਉਹ ਮੈਨੂੰ ਅਕਸਰ ਹੀ ਇਹੋ ਜਿਹੀਆਂ ਗੱਲਾਂ ਕਹਿ ਦਿੰਦਾ ਸੀ। ਮੈਂ ਉਹਨੂੰ ਆਪਣਾ ਦਿਓਰ ਹੀ ਸਮਝਦੀ ਸੀ। ਮੇਰੇ ਘਰ ਵਾਲੇ ਤੋਂ 2-4 ਸਾਲ ਵੱਡਾ ਸੀ। ਮੈਂ ਕਿਹਾ, ਚੰਦਰਿਆ, ਤੂੰ ਮੈਨੂੰ ਹੀ ਤਕਾਈ ਜਾਂਦਾ ਸੀ। ਮੈਂ ਇੱਕਦਮ ਚੁੱਪ ਹੋ ਗਈ। ਉਹ ਕਹਿੰਦਾ, ਭਾਬੀ, ਛੇਤੀ ਛੇਤੀ ਜਾ ਕੇ ਚਾਹ ਬਣਾ ਦੇ, ਮੈਂ ਖੇਤ ਜਾਣਾ, ਪਾਣੀ ਵਢਾਉਣ ਦਾ ਟਾਈਮ ਹੋ ਗਿਆ ਅਤੇ ਜਿਹੜਾ ਹੋਰ ਕੰਮ ਰਹਿੰਦਾ ਮੈਂ ਆਪੇ ਕਰ ਦੂੰਗਾ, ਤੂੰ ਜਾ ਕੇ ਚਾਹ ਬਣਾ। ਮੈਂ ਪਹਿਲਾਂ ਘਰੇ ਗਿਆ ਸੀ, ਚਾਚੀ ਸੁੱਤੀ ਪਈ ਸੀ। ਮੇਰਾ ਦਿਲ ਨਹੀਂ ਕੀਤਾ ਉਹਨੂੰ ਉਠਾਉਣ ਨੂੰ। ਫਿਰ ਮੈਂ ਹਵੇਲੀ ਵਿੱਚ ਆ ਗਿਆ, ਕਿਉਂਕਿ ਤੂੰ ਮੈਨੂੰ ਘਰੇ ਨਹੀਂ ਦਿਸੀ। ਮੈਂ ਸੋਚਿਆ ਤੂੰ ਪਸ਼ੂਆਂ ਵੱਲ ਹੀ ਹੋਵੇਂਗੀ। ਮੈਂ ਛੇਤੀ ਛੇਤੀ ਆਪਣੇ ਹੱਥ ਪੈਰ ਧੋਤੇ ਅਤੇ ਰਸੋਈ ਵਿੱਚ ਚਾਹ ਬਣਾਉਣ ਲਈ ਚਲੀ ਗਈ। ਜਦੋਂ ਮੈਂ ਚਾਹ ਬਣਾਉਣ ਗਈ ਤਾਂ ਸੀਰੇ ਨੂੰ ਆਵਾਜ਼ ਮਾਰੀ। ਸੀਰਾ ਰਸੋਈ ਵਿੱਚ ਹੀ ਚਲਾ ਆਇਆ। ਮੈਨੂੰ ਕਹਿੰਦਾ, ਭਾਬੀ, ਛੇਤੀ ਕਰ। ਮੈਂ ਕਿਹਾ, ਜੇ ਇੰਨੀ ਕਾਹਲ ਸੀ ਤਾਂ ਤੂੰ ਆਪ ਹੀ ਬਣਾ ਲੈਂਦਾ। ਕਹਿੰਦਾ, ਨਹੀਂ ਭਾਬੀ, ਤੇਰੇ ਹੱਥਾਂ ਦੀ ਚਾਹ ਮੈਨੂੰ ਜ਼ਿਆਦਾ ਸਵਾਦ ਲੱਗਦੀ ਹੈ। ਉਹ ਜਦੋਂ ਵੀ ਮੇਰੇ ਕੋਲ ਹੁੰਦਾ ਸੀ ਤਾਂ ਮੇਰੇ ਸਰੀਰ ਵਿੱਚ ਇੱਕ ਅਜੀਬ ਜਿਹੀ ਗੱਲ ਆਉਂਦੀ ਸੀ। ਮੈਂ ਸੋਚਦੀ ਸੀ, ਜੇ ਅੱਜ ਮੇਰੇ ਘਰ ਵਾਲਾ ਇੱਥੇ ਹੁੰਦਾ ਤਾਂ ਉਹ ਵੀ ਮੇਰੇ ਨਾਲ ਇਸੇ ਤਰ੍ਹਾਂ ਕੰਮ ਕਰਵਾਉਂਦਾ ਅਤੇ ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰਦਾ। ਮੈਂ ਇਹੀ ਸੋਚ ਕੇ ਚੁੱਪ ਹੋ ਜਾਂਦੀ ਸੀ, ਪਰ ਮੇਰੇ ਦਿਲ ਵਿੱਚ ਬਹੁਤ ਚੀਸ ਜਿਹੀ ਉੱਠਦੀ ਹੁੰਦੀ ਸੀ। ਮੇਰੇ ਘਰ ਵਾਲਾ ਮੇਰੇ ਕੋਲ ਹੁੰਦਾ ਤਾਂ ਸਾਡਾ ਦੋਹਾਂ ਦਾ ਵਧੀਆ ਟਾਈਮ ਪਾਸ ਹੋਣਾ ਸੀ, ਪਰ ਸਾਨੂੰ ਇਕੱਠੇ ਰਹਿਣਾ ਨਸੀਬ ਹੀ ਨਹੀਂ ਹੋਇਆ। ਕਦੇ-ਕਦੇ ਤਾਂ ਸੀਰਾ ਵੀ ਮੈਨੂੰ ਪੁੱਛ ਲੈਂਦਾ ਸੀ, ਭਾਬੀ, ਇੰਨਾ ਉਦਾਸ ਕਿਉਂ ਰਹਿੰਦੀ ਆ? ਕੋਈ ਨਾ, ਬਾਈ ਛੇਤੀ ਗੇੜਾ ਮਾਰ ਲਊਗਾ। ਮੈਂ ਕਹਿ ਦਿੰਦੀ ਸੀ, ਤੈਨੂੰ ਨਹੀਂ ਪਤਾ, ਨਵੀਂ ਵਿਆਹੀ ਨੂੰ ਘਰ ਵਿੱਚ ਇਕੱਲੇ ਰਹਿਣਾ ਬਹੁਤ ਔਖਾ ਲੱਗਦਾ ਹੈ। ਪਰ ਮੈਂ ਆਪਣੀ ਇੱਜ਼ਤ ਨੂੰ ਬਹੁਤ ਸੰਭਾਲ ਕੇ ਰੱਖਿਆ ਹੋਇਆ ਸੀ। ਇੱਕ ਦਿਨ ਅਚਾਨਕ ਮੇਰੀ ਸੱਸ ਦੀ ਸਿਹਤ ਕਾਫੀ ਢਿੱਲੀ ਹੋ ਗਈ। ਉਸ ਦਾ BP high ਹੋ ਗਿਆ। ਡਾਕਟਰ ਨੇ ਕਿਹਾ, ਤੁਸੀਂ ਇਹਨਾਂ ਦਾ ਧਿਆਨ ਰੱਖੋ, ਕਿਉਂਕਿ ਉਮਰ ਵੱਡੀ ਹੋਣ ਕਰਕੇ BP ਦੁਬਾਰਾ ਵੱਧ ਸਕਦਾ ਹੈ। ਡਾਕਟਰ ਨੇ ਦਵਾਈ ਦਿੱਤੀ ਸੀ ਅਤੇ ਇਹ ਵੀ ਕਿਹਾ ਸੀ ਕਿ ਇਹਨਾਂ ਨੂੰ ਨੀਂਦ ਜਿੰਨੀ ਜ਼ਿਆਦਾ ਆਵੇਗੀ, ਉਨਾ ਹੀ ਵਧੀਆ ਰਹੂਗਾ। ਮੈਂ ਰਾਤ ਨੂੰ ਛੇਤੀ ਛੇਤੀ ਕੰਮ ਨਿਬੇੜਿਆ। ਰੋਟੀ ਪਾਣੀ ਆਪਣੀ ਸੱਸ ਨੂੰ ਖਵਾ ਕੇ ਉਸ ਤੋਂ ਬਾਅਦ ਉਹਨੂੰ ਦਵਾਈ ਦੇ ਦਿੱਤੀ। ਉਸ ਦੇ ਵਿੱਚ ਇੱਕ ਨੀਂਦ ਦੀ ਗੋਲੀ ਸੀ। ਉਸ ਨੂੰ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਡਾਕਟਰ ਨੇ ਕਿਹਾ ਸੀ ਦੇਣ ਨੂੰ। ਮੈਂ ਉਹ ਗੋਲੀ ਦੇ ਦਿੱਤੀ ਅਤੇ ਉਸ ਤੋਂ ਬਾਅਦ ਉਸ ਨੂੰ ਜ਼ਿਆਦਾ ਨਾ ਬੁਲਾਇਆ, ਕਿਉਂਕਿ ਡਾਕਟਰ ਨੇ ਕਿਹਾ ਸੀ ਕਿ ਬੁਲਾਉਣਾ ਨਹੀਂ, ਫਿਰ ਇਹਨੂੰ ਨੀਂਦ ਨਹੀਂ ਆਵੇਗੀ। ਜਦੋਂ ਮੈਂ ਆਪਣੀ ਸੱਸ ਨੂੰ ਨੀਂਦ ਦੀ ਗੋਲੀ ਦਿੱਤੀ ਤਾਂ ਉਹ ਅੱਧੇ ਘੰਟੇ ਬਾਅਦ ਘੂਕ ਸੌਂ ਗਈ, ਘਰਾੜੇ ਮਾਰਨ ਲੱਗ ਪਈ ਸੀ। ਮੇਰਾ ਹਜੇ ਬਾਹਰ ਕੰਮ ਧੰਦਾ ਰਹਿੰਦਾ ਸੀ। ਸੀਰਾ ਵੀ ਉਸ ਦਿਨ ਸਾਡੇ ਘਰ ਹੀ ਸੁੱਤਾ ਸੀ, ਕਿਉਂਕਿ ਮੇਰੀ ਸੱਸ ਨੇ ਹੀ ਕਿਹਾ ਸੀ, ਸੀਰੇ, ਅੱਜ ਦਾ ਦਿਨ ਤੂੰ ਇੱਥੇ ਹੀ ਪੈ ਜਾ ਭਾਈ, ਪਤਾ ਨਹੀਂ ਹੁੰਦਾ, ਕਈ ਵਾਰ ਡਾਕਟਰ ਨੂੰ ਬੁਲਾਉਣਾ ਪੈ ਜਾਂਦਾ ਹੈ। ਤੂੰ ਇੱਥੇ ਹੋਵੇਂਗਾ ਤਾਂ ਸਾਨੂੰ ਵੀ ਸੌਖਾ ਹੋ ਜਾਏਗਾ। ਨਹੀਂ ਇਹ ਵਿਚਾਰੀ ਅੱਧੀ ਰਾਤ ਨੂੰ ਇਕੱਲੀ ਕਿੱਧਰ ਭੱਜੇਗੀ। ਸੀਰਾ ਬਾਹਰ ਬੈਠਕ ਵਿੱਚ ਸੁੱਤਾ ਹੋਇਆ ਸੀ। ਜਦੋਂ ਮੈਂ ਸਾਰਾ ਕੰਮ ਨਿਬੇੜਿਆ ਤਾਂ ਸੀਰੇ ਨੂੰ ਦੁੱਧ ਫੜਾਉਣ ਲਈ ਬੈਠਕ ਵਿੱਚ ਗਈ। ਮੈਂ ਬੈਠਕ ਦੇ ਬਾਹਰ ਗੇਟ 'ਤੇ ਆਵਾਜ਼ ਮਾਰੀ, "ਸੀਰੇ, ਦੁੱਧ ਫੜ ਲੈ।" ਉਹਨੇ ਕੋਈ ਆਵਾਜ਼ ਨਾ ਮਾਰੀ। ਮੈਂ ਸੋਚਿਆ ਥੱਕਿਆ ਸੀ, ਸੌਂ ਗਿਆ ਹੋਊਗਾ। ਜਦ ਮੈਂ ਅੰਦਰ ਉਹਨੂੰ ਦੁੱਧ ਫੜਾਉਣ ਗਈ, ਉਹ ਆਪਣੇ ਫੋਨ ਵਿੱਚ ਮਸਤ ਸੀ। ਉਸਨੇ ਦੁੱਧ ਵਾਲੇ ਗਲਾਸ ਫੜਨ ਦੇ ਨਾਲ ਮੇਰਾ ਵੀ ਹੱਥ ਘੁੱਟ ਲਿਆ। ਮੈਨੂੰ ਫੜ ਕੇ ਉੱਥੇ ਹੀ ਬਿਠਾ ਲਿਆ ਤੇ ਮੈਂ ਵੀ ਉਹਦੇ ਕੋਲ ਬੈਠ ਗਈ। ਅਸੀਂ ਦੋਨਾਂ ਨੇ ਬੜੀਆਂ ਪਿਆਰ ਦੀਆਂ ਗੱਲਾਂ ਕੀਤੀਆਂ, ਕਿਉਂਕਿ ਮੈਂ ਵੀ ਹੁਣ ਸੀਰੇ ਦੇ ਪਿਆਰ ਵਿੱਚ ਡੁੱਬ ਚੁੱਕੀ ਸੀ। ਉਹ ਜੱਟਾਂ ਦਾ ਮੁੰਡਾ ਸੀ, ਬੜਾ ਸੋਹਣਾ ਸੁਨੱਖਾ ਸੀ। ਅਸੀਂ ਰਾਤ ਦੇ 12 ਵਜੇ ਤੱਕ ਗੱਲਾਂ ਕਰਦੇ ਰਹੇ। ਫਿਰ ਮੈਂ ਉੱਠ ਕੇ ਆਪਣੀ ਸੱਸ ਕੋਲ ਜਾ ਕੇ ਪੈ ਗਈ। ਪਤਾ ਹੀ ਨਾ ਲੱਗਿਆ ਕਦੋਂ ਨੀਂਦ ਆ ਗਈ। ਤੜਕੇ ਚਿੱਟਾ ਦਿਨ ਚੜ੍ਹ ਗਿਆ। ਸੀਰੇ ਨੇ ਆਵਾਜ਼ ਮਾਰ ਕੇ ਸਾਨੂੰ ਉਠਾਇਆ। ਮੈਂ ਚਾਹ ਬਣਾਈ, ਆਪ ਪੀਤੀ, ਸੀਰੇ ਨੂੰ ਫੜਾਈ ਤੇ ਫਿਰ ਆਪਣੀ ਸੱਸ ਨੂੰ ਦੇਖਿਆ, ਉਹ ਅਜੇ ਸੁੱਤੀ ਪਈ ਸੀ। ਫਿਰ ਅਸੀਂ ਦੋਨੇ ਪਸ਼ੂਆਂ ਡੰਗਰਾਂ ਦੀਆਂ ਧਾਰਾਂ ਚੋਣ ਚਲੇ ਗਏ। ਪਸ਼ੂਆਂ ਦਾ ਕੰਮ ਨਿਬੇੜਿਆ। ਮੈਂ ਰੋਟੀ ਬਣਾਈ ਤਾਂ ਸੀਰਾ ਰੋਟੀ ਖਾ ਕੇ ਮੇਰੀ ਸੱਸ ਦਾ ਹਾਲ ਚਾਲ ਪੁੱਛ ਕੇ ਖੇਤ ਚਲਾ ਗਿਆ। ਮੈਂ ਜਦੋਂ ਕੰਮ ਧੰਦਾ ਨਿਬੇੜ ਕੇ ਵਿਹਲੀ ਹੋ ਕੇ ਬੈਠੀ ਤਾਂ ਸੀਰੇ ਦੇ ਖਿਆਲਾਂ ਵਿੱਚ ਹੀ ਡੁੱਬੀ ਬੈਠੀ ਸੀ। ਮੇਰਾ ਸਾਰਾ ਦਿਨ ਸੀਰੇ ਦੀ ਯਾਦ ਵਿੱਚ ਹੀ ਲੰਘ ਗਿਆ। ਸ਼ਾਮ ਨੂੰ ਮੈਂ ਰੋਟੀ ਬਣਾਈ ਜਾਂਦੀ ਸੀ ਜਦੋਂ ਸੀਰਾ ਖੇਤੋਂ ਘਰ ਆਇਆ। ਮੈਨੂੰ ਕਹਿਣ ਲੱਗਾ, "ਭਾਬੀ, ਜੇ ਕੋਈ ਹਵੇਲੀ ਵਿੱਚ ਪਸ਼ੂਆਂ ਦਾ ਕੰਮ ਰਹਿੰਦਾ ਹੈ ਤਾਂ ਦੱਸ, ਮੈਂ ਕਰ ਆਉਣਾ। ਮੈਂ ਉਹਨੂੰ ਹੱਸ ਕੇ ਕਿਹਾ, "ਨਹੀਂ ਨਹੀਂ, ਮੈਂ ਪਸ਼ੂਆਂ ਦਾ ਸਾਰਾ ਕੰਮ ਨਿਬੇੜ ਦਿੱਤਾ ਹੈ।" ਮੈਨੂੰ ਖੁਸ਼ ਦੇਖ ਕੇ ਸੀਰਾ ਕਹਿਣ ਲੱਗਾ, "ਭਾਬੀ, ਲੱਗਦਾ ਅੱਜ ਬਾਈ ਦਾ ਫੋਨ ਆਇਆ ਹੋਊਗਾ, ਜਿਹੜਾ ਤੂੰ ਮੈਨੂੰ ਅੱਜ ਇੰਨੀ ਖੁਸ਼ ਨਜ਼ਰ ਆ ਰਹੀ ਆਂ।" ਮੈਂ ਉਹਨੂੰ ਕਿਹਾ, "ਉਹ ਚੰਦਰਾ ਤਾਂ ਮੈਨੂੰ ਉੱਥੇ ਜਾ ਕੇ ਭੁੱਲ ਹੀ ਗਿਆ, ਫੋਨ ਕਰਦਾ ਹੀ ਨਹੀਂ। ਜੇ ਕਿਤੇ ਮੈਂ ਕਰਦੀ ਹਾਂ ਤਾਂ ਅੱਗੋਂ ਅੱਕਿਆ ਸਤਿਆ ਹੀ ਮੈਨੂੰ ਜਵਾਬ ਦਿੰਦਾ। ਮੇਰਾ ਤਾਂ ਕੋਈ ਦੁੱਖ ਸੁੱਖ ਸੁਣਨ ਵਾਲਾ ਵੀ ਨਹੀਂ, ਕਿਉਂਕਿ ਮੇਰੇ ਮਾਂ-ਬਾਪ ਵੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ ਸੀ। ਮੇਰੇ ਭਰਾ ਭਾਬੀ ਵੀ ਮੇਰੇ ਕੋਲ ਬਹੁਤ ਘੱਟ ਆਉਂਦੇ ਹੁੰਦੇ ਸੀ। ਮੇਰੀ ਸੱਸ ਵੀ ਬਜ਼ੁਰਗ ਹੋ ਗਈ ਸੀ। ਮੈਂ ਕਿਹਾ, "ਸੀਰੇ, ਇੱਕ ਤੂੰ ਹੀ ਆ ਜਿਹੜਾ ਦੁੱਖ ਸੁੱਖ ਸੁਣਦਾ।" ਉਹ ਕਹਿੰਦਾ, "ਭਾਬੀ, ਜਦੋਂ ਚਾਚੀ ਰਾਤ ਨੂੰ ਗੂੜ੍ਹੀ ਨੀਂਦ ਸੌਂ ਗਈ ਤਾਂ ਅੱਖ ਬਚਾ ਕੇ ਮੇਰੇ ਕੋਲ ਬੈਠਕ ਵਿੱਚ ਆ ਜਾਵੀਂ।" ਮੈਂ ਅੱਗੋਂ ਹੱਸ ਪਈ। ਉਹ ਵੀ ਮੇਰਾ ਇਸ਼ਾਰਾ ਸਮਝ ਚੁੱਕਿਆ ਸੀ। ਉਹ ਆਪਣੀ ਰੋਟੀ ਪਵਾ ਕੇ ਬੈਠਕ ਵਿੱਚ ਲੈ ਗਿਆ। ਮੈਂ ਵੀ ਆਪਣਾ ਕੰਮ ਨਿਬੇੜਿਆ ਤੇ ਆਪਣੀ ਸੱਸ ਨੂੰ ਰੋਟੀ ਫੜਾਈ। ਉਸ ਤੋਂ ਬਾਅਦ ਜੋ ਡਾਕਟਰ ਨੇ ਦਵਾਈ ਖਾਣ ਲਈ ਦਿੱਤੀ ਸੀ, ਮੈਂ ਉਸ ਨੂੰ ਉਹ ਦਵਾਈ ਦੇ ਦਿੱਤੀ। ਮੈਂ ਵਾਰ-ਵਾਰ ਆਪਣੀ ਸੱਸ ਵੱਲ ਹੀ ਦੇਖੀ ਜਾ ਰਹੀ ਸੀ ਕਿ ਇਹ ਜਲਦੀ ਸੌਂ ਜਾਵੇ। ਜਦ ਮੈਨੂੰ ਉਹਦੇ ਘਰਾੜੇ ਸੁਣਨ ਲੱਗੇ ਤਾਂ ਮੈਂ ਸੁੱਖ ਦਾ ਸਾਹ ਲਿਆ।
ਮੈਂ ਵਾਰ-ਵਾਰ ਟਾਈਮ ਦੇਖ ਰਹੀ ਸੀ। ਰਾਤ ਦੇ 11 ਵੱਜ ਗਏ। ਮੇਰੀ ਅੱਖਾਂ ਵਿੱਚ ਨੀਂਦ ਦਾ ਨਾਮੋ ਨਿਸ਼ਾਨ ਨਹੀਂ ਸੀ। ਮੈਂ ਆਪਣੀ ਸੱਸ ਵੱਲੋਂ ਬੇਫ਼ਿਕਰ ਸੀ, ਕਿਉਂਕਿ ਹੁਣ ਉਹ ਦਵਾਈ ਲੈ ਕੇ ਸੌਂ ਗਈ ਸੀ। ਸਵੇਰ ਤੱਕ ਉਹਨੇ ਉਠਾਏ ਤੋਂ ਬਿਨਾਂ ਉੱਠਣਾ ਨਹੀਂ ਸੀ। 12 ਕੁ ਵਜੇ ਮੈਂ ਦੱਬੇ ਪੈਰੀਂ ਸੀਰੇ ਕੋਲ ਬੈਠਕ ਵਿੱਚ ਚਲੀ ਗਈ। ਜਦ ਮੈਂ ਬੈਠਕ ਵਿੱਚ ਜਾ ਕੇ ਦੇਖਿਆ, ਸੀਰਾ ਉੱਥੇ ਹੈ ਹੀ ਨਹੀਂ ਸੀ। ਮੈਂ ਉਸਨੂੰ ਚਾਰ ਚੁਫੇਰੇ ਦੇਖਿਆ, ਉਹ ਕਿਤੇ ਨਹੀਂ ਸੀ। ਮੈਂ ਹੌਲੀ-ਹੌਲੀ ਹਵੇਲੀ ਗਈ, ਉੱਥੇ ਦੇਖਿਆ, ਸੀਰਾ ਉੱਥੇ ਵੀ ਨਹੀਂ ਸੀ। ਮੈਂ ਚਾਰ ਚੁਫੇਰੇ ਦੇਖ ਕੇ ਵਾਪਸ ਆਪਣੇ ਕਮਰੇ ਵਿੱਚ ਆ ਕੇ ਪੈ ਗਈ। ਸੀਰਾ ਮੈਨੂੰ ਕਿਤੋਂ ਨਾ ਮਿਲਿਆ। ਮੇਰੀ ਬੇਚੈਨੀ ਵੱਧਦੀ ਜਾ ਰਹੀ ਸੀ। ਮੈਨੂੰ ਉਹਦੇ 'ਤੇ ਗੁੱਸਾ ਵੀ ਆ ਰਿਹਾ ਸੀ। ਪਹਿਲਾਂ ਤਾਂ ਮੇਰੇ ਨਾਲ ਵਾਅਦਾ ਕੀਤਾ, ਹੁਣ ਪਤਾ ਨਹੀਂ ਕਿੱਥੇ ਚਲਾ ਗਿਆ। ਮੈਨੂੰ ਸੀਰੇ 'ਤੇ ਬੜਾ ਗੁੱਸਾ ਆਈ ਜਾਂਦਾ ਸੀ। ਮੇਰੀ ਤਾਂ ਨੀਂਦ ਉੱਡ ਗਈ ਸੀ। ਫਿਰ ਪਤਾ ਨਹੀਂ ਲੱਗਿਆ ਕਦੋਂ ਮੈਨੂੰ ਨੀਂਦ ਆ ਗਈ। ਸਵੇਰੇ 7 ਵੱਜ ਗਏ ਸੀ। ਮੈਨੂੰ ਜਾਗ ਨਹੀਂ ਆਈ ਸੀ। ਸੀਰੇ ਨੇ ਹੀ ਮੇਰੀ ਸੱਸ ਨੂੰ ਉਠਾਇਆ ਸੀ ਕਿ ਚਾਚੀ, ਉੱਠ ਕੇ ਚਾਹ ਬਣਾਓ, ਪਰ ਮੇਰੇ ਕੋਲੋਂ ਉੱਠਿਆ ਨਹੀਂ ਜਾ ਰਿਹਾ ਸੀ। ਮੇਰੀ ਸੱਸ ਕਹਿਣ ਲੱਗੀ, ਜੀਤੀ ਪੁੱਤ, ਅੱਜ ਤੂੰ ਉੱਠੀ ਨਹੀਂ? ਮੈਂ ਕਿਹਾ, ਬੀਬੀ, ਮੇਰੇ ਕੋਲੋਂ ਉੱਠਿਆ ਨਹੀਂ ਜਾਂਦਾ। ਉਹ ਮੇਰੇ ਕੋਲ ਆਈ ਤੇ ਮੱਥੇ 'ਤੇ ਹੱਥ ਧਰਿਆ। ਮੇਰਾ ਮੱਥਾ ਬੁਖਾਰ ਨਾਲ ਤਪੀ ਜਾਂਦਾ ਸੀ। ਉਹ ਕਹਿਣ ਲੱਗੀ, ਤੈਨੂੰ ਤਾਂ ਬੁਖਾਰ ਹੋਇਆ ਪਿਆ, ਚੱਲ ਤੂੰ ਆਰਾਮ ਕਰ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ। ਮੇਰੀ ਸੱਸ ਚਾਹ ਬਣਾ ਲਿਆਈ, ਸੀਰੇ ਨੂੰ ਫੜਾ ਦਿੱਤੀ ਤੇ ਮੈਨੂੰ ਵੀ ਫੜਾ ਦਿੱਤੀ। ਕਹਿਣ ਲੱਗੀ, ਸੀਰੇ ਪੁੱਤ, ਅੱਜ ਜੀਤੀ ਨੂੰ ਬੁਖਾਰ ਹੋਇਆ ਪਿਆ, ਧਾਰਾਂ ਦਾ ਕੰਮ ਤੂੰ ਆਪ ਹੀ ਕਰ ਲਈਂ। ਚਾਹ ਪੀ ਕੇ ਮੇਰਾ ਸਰੀਰ ਥੋੜ੍ਹਾ ਜਿਹਾ ਮੈਨੂੰ ਸੈੱਟ ਲੱਗਣ ਲੱਗਿਆ। ਮੈਂ ਉੱਠ ਕੇ ਰਸੋਈ ਵਿੱਚ ਭਾਂਡੇ ਮਾਂਜਣ ਲਈ ਚਲੀ ਗਈ। ਮੇਰੀ ਸੱਸ ਕਹਿਣ ਲੱਗੀ, ਚੱਲ ਪੁੱਤ, ਤੂੰ ਰੋਟੀ ਪਾਣੀ ਬਣਾ ਲੈ, ਥੋੜ੍ਹਾ ਬਹੁਤਾ ਜਿੰਨਾ ਦਿਲ ਕਰਦਾ ਖਾ ਲੈ, ਫਿਰ ਆਪਾਂ ਦੋਨੋਂ ਜਣੀਆਂ ਦਵਾਈ ਲੈਣ ਜਾਵਾਂਗੀਆਂ। ਮੈਂ ਰੋਟੀ ਬਣਾਈ। ਮੈਂ ਰੋਟੀ ਖਾਈ ਜਾਂਦੀ ਸੀ। ਇੰਨੇ ਟਾਈਮ ਨੂੰ ਸੀਰਾ ਵੀ ਹਵੇਲੀ ਵਿੱਚੋਂ ਸਾਰਾ ਕੰਮ ਨਿਬੇੜ ਕੇ ਰੋਟੀ ਖਾਣ ਆ ਗਿਆ, ਪਰ ਅੱਜ ਉਹ ਮੇਰੇ ਨਾਲ ਅੱਖ ਨਹੀਂ ਮਿਲਾ ਰਿਹਾ ਸੀ। ਮੇਰੀ ਸੱਸ ਅੰਦਰ ਝਾੜੂ ਲਾਉਣ ਲੱਗ ਪਈ ਸੀ। ਮੈਂ ਸੀਰੇ ਨੂੰ ਪੁੱਛਿਆ ਕਿ ਮੈਨੂੰ ਬੈਠਕ ਵਿੱਚ ਬੁਲਾ ਕੇ ਆਪ ਤੂੰ ਕਿੱਥੇ ਚਲਾ ਗਿਆ ਸੀ? ਜੇ ਮੇਰੇ ਨਾਲ ਕੋਈ ਗੱਲਬਾਤ ਹੀ ਨਹੀਂ ਕਰਨੀ ਸੀ ਤਾਂ ਮੈਨੂੰ ਬੈਠਕ ਵਿੱਚ ਕਿਉਂ ਬੁਲਾਇਆ ਸੀ? ਉਹ ਕਹਿਣ ਲੱਗਾ, ਭਾਬੀ, ਮੈਨੂੰ ਆਪਣੇ ਗੁਆਂਢੀ ਦਾ ਫੋਨ ਆ ਗਿਆ ਸੀ ਕਿ ਖੇਤ ਗਾਵਾਂ ਆ ਗਈਆਂ। ਮੈਂ ਸੋਚਿਆ ਕਿ ਘੰਟੇ ਵਿੱਚ ਮੁੜ ਆਊਂਗਾ, ਪਰ ਉੱਥੇ ਤਾਂ ਸਾਨੂੰ ਕਾਫੀ ਟਾਈਮ ਲੱਗ ਗਿਆ। ਜਦੋਂ ਮੈਂ ਵਾਪਸ ਘਰ ਆਇਆ ਤਾਂ 3 ਵੱਜ ਚੁੱਕੇ ਸੀ। ਮੈਂ ਦੇਖਿਆ ਤੂੰ ਸੁੱਤੀ ਪਈ ਸੀ। ਮੈਨੂੰ ਤੈਨੂੰ ਉਠਾਉਣ ਨੂੰ ਮੇਰਾ ਦਿਲ ਨਹੀਂ ਕਰਿਆ। ਮੈਂ ਸੋਚਿਆ ਜੇ ਚਾਚੀ ਨੂੰ ਵੀ ਜਾਗ ਆ ਗਈ, ਉਹਨੂੰ ਪਤਾ ਲੱਗ ਜਾਊਗਾ ਤਾਂ ਆਪਣੇ ਦੋਨਾਂ ਦੀ ਬਦਨਾਮੀ ਹੋ ਜਾਊ। ਜਿਹੜਾ ਉਹਨੇ ਮੇਰੇ 'ਤੇ ਆਪਣਾ ਵਿਸ਼ਵਾਸ ਬਣਾਇਆ, ਉਹ ਟੁੱਟ ਜਾਵੇਗਾ। ਪਰ ਆਪਣੇ ਵਿੱਚ ਜੋ ਕੁਝ ਹੋਇਆ, ਉਸ ਨੂੰ ਮੈਂ ਇੱਕ ਗਲਤੀ ਮੰਨਦਾ ਹਾਂ। ਮੈਂ ਨਹੀਂ ਚਾਹੁੰਦਾ ਉਹ ਗਲਤੀ ਮੈਂ ਫਿਰ ਦੁਬਾਰਾ ਦੁਹਰਾਵਾਂ? ਆਪਣੀ ਚਾਚੀ ਤੇ ਆਪਣੇ ਸਕੇ ਭਰਾ ਵਰਗੇ ਜੋ ਬਾਹਰ ਗਿਆ ਹੋਇਆ ਹੈ, ਉਸ ਨੂੰ ਧੋਖਾ ਦੇਵਾਂ। ਇਹ ਗੱਲ ਸੁਣ ਕੇ ਮੈਂ ਚੁੱਪ ਕਰਕੇ ਰਸੋਈ ਵਿੱਚ ਚਲੀ ਗਈ। ਮੈਂ ਕੰਮ ਧੰਦਾ ਕੀਤਾ ਤੇ ਫਿਰ ਅਸੀਂ ਨੂੰਹ ਸੱਸ 10 ਵਾਲੀ ਬੱਸ ਚੜ੍ਹ ਕੇ ਸ਼ਹਿਰ ਦਵਾਈ ਲੈਣ ਚਲੀਆਂ ਗਈਆਂ। 2 ਵਜੇ ਅਸੀਂ ਵਾਪਸ ਆਈਆਂ। ਮੈਂ ਬੱਸ ਵਿੱਚ ਇੱਕ ਚੀਜ਼ ਬੜੀ ਗੌਰ ਨਾਲ ਦੇਖ ਰਹੀ ਸੀ। ਬੱਸ ਵਾਲਾ ਕੰਡਕਟਰ ਵਾਰ-ਵਾਰ ਮੇਰੇ ਵੱਲ ਦੇਖ ਰਿਹਾ ਸੀ। ਅਸੀਂ ਦੋਨੋਂ ਜਣੀਆਂ ਬੱਸ ਤੋਂ ਉਤਰੀਆਂ। ਸਾਡਾ ਘਰ ਬੱਸ ਸਟੈਂਡ ਤੋਂ ਕਾਫੀ ਦੂਰ ਸੀ। ਮੇਰੀ ਸੱਸ ਤੋਂ ਗੋਡਿਆਂ ਦੁਖਦਿਆਂ ਕਰਕੇ ਤੁਰਿਆ ਨਹੀਂ ਜਾਂਦਾ ਸੀ। ਬੱਸ ਅੱਡੇ 'ਤੇ ਇੱਕ ਦੁਕਾਨ ਸੀ। ਉਸ ਦੁਕਾਨ 'ਤੇ ਸਾਡੇ ਗੁਆਂਢੀਆਂ ਦਾ ਮੁੰਡਾ ਲੱਗਿਆ ਹੋਇਆ ਸੀ। ਮੇਰੀ ਸੱਸ ਨੂੰ ਕਹਿੰਦਾ, ਆਂਟੀ, ਤੁਸੀਂ ਮੇਰੇ ਨਾਲ ਮੋਟਰਸਾਈਕਲ 'ਤੇ ਬੈਠੋ, ਤੁਰਿਆ ਨਹੀਂ ਜਾਂਦਾ, ਮੈਂ ਤੁਹਾਨੂੰ ਘਰ ਛੱਡ ਆਉਂਦਾ ਹਾਂ। ਮੈਂ ਆਪਣੀ ਸੱਸ ਨੂੰ ਉਸ ਦੇ ਨਾਲ ਬਿਠਾ ਦਿੱਤਾ। ਮੈਂ ਕਿਹਾ, ਬੀਬੀ, ਮੈਂ ਤੁਰ ਕੇ ਆ ਜਾਊਂਗੀ, ਤੁਸੀਂ ਚੱਲੋ। ਮੇਰੀ ਸੱਸ ਸਰੀਰ ਦੀ ਭਾਰੀ ਸੀ। ਸਾਡੇ ਦੋਵਾਂ ਤੋਂ ਮੋਟਰਸਾਈਕਲ 'ਤੇ ਬੈਠਿਆ ਨਹੀਂ ਜਾਣਾ ਸੀ। ਇਸ ਕਰਕੇ ਮੇਰੀ ਸੱਸ ਗੱਲ ਮੰਨ ਗਈ ਤੇ ਉਸ ਮੁੰਡੇ ਦੇ ਨਾਲ ਮੋਟਰਸਾਈਕਲ 'ਤੇ ਬੈਠ ਕੇ ਚਲੀ ਗਈ। ਬੱਸ 'ਤੇ ਹੋਰ ਵੀ ਸਾਡੇ ਪਿੱਛੇ ਘਰ ਵਾਲਿਆਂ ਦੇ ਮੁੰਡੇ ਉਤਰੇ ਸੀ। ਉਹ 2-3 ਮਿੰਟ ਮੈਨੂੰ ਰਸਤੇ ਵਿੱਚ ਬੁਲਾਉਣ ਦੀ ਕੋਸ਼ਿਸ਼ ਕਰਦੇ ਸੀ ਤੇ ਕਿਸੇ ਨਾ ਕਿਸੇ ਗੱਲ ਦਾ ਜਵਾਬ ਦੇਵੇ। ਇੱਕ ਮੈਨੂੰ ਕਹਿਣ ਲੱਗਿਆ, ਭਾਬੀ, ਬਾਈ ਉੱਥੇ ਨਜ਼ਾਰੇ ਲੁੱਟਦਾ ਤੇ ਤੂੰ ਆਪਣੀ ਜਵਾਨੀ ਕਿਉਂ ਖਰਾਬ ਕਰ ਰਹੀ ਆਂ? ਮੈਂ ਉਹਨਾਂ ਦੀ ਗੱਲ ਨੂੰ ਅਣਗੌਲਿਆ ਜਿਹਾ ਕਰ ਦਿੱਤਾ। ਮੇਰੇ ਹੱਥ ਪੈਰ ਕੰਬਣ ਲੱਗ ਪਏ। ਮੈਂ ਡਿੱਗਦੀ ਢਹਿੰਦੀ ਘਰ ਆ ਗਈ। ਮੇਰੇ ਦਿਮਾਗ ਵਿੱਚ ਉਹੀ ਮੁੰਡੇ ਦੇ ਖਿਆਲ ਆਉਣ ਲੱਗ ਪਏ। ਮੈਂ ਚਾਹ ਬਣਾਈ, ਪੀਤੀ, ਆਪਣੀ ਸੱਸ ਨੂੰ ਫੜਾਈ। ਦੋਵਾਂ ਨੇ ਚਾਹ ਪੀ ਲਈ ਸੀ। ਉਹ ਸਬਜ਼ੀ ਕੱਟਣ ਲੱਗ ਪਈ ਤੇ ਮੈਂ ਪਸ਼ੂਆਂ ਦੇ ਕੰਮ ਧੰਦੇ ਲਈ ਹਵੇਲੀ ਚਲੀ ਗਈ, ਕਿਉਂਕਿ ਸੀਰਾ ਆਪਣੀ ਭੈਣ ਕੋਲ ਗਿਆ ਹੋਇਆ ਸੀ। ਉਹ ਗੁਆਂਢੀਆਂ ਦਾ ਮੁੰਡਾ ਮੈਨੂੰ ਹਵੇਲੀ ਵਿੱਚ ਵੜਦੀ ਨੂੰ ਦੇਖ ਕੇ ਮੇਰੇ ਪਿੱਛੇ ਹੀ ਵੜ ਗਿਆ। ਉਹ ਬਹੁਤ ਸੋਹਣਾ ਸੀ। ਮੇਰਾ ਵੀ ਮਨ ਉਸ ਨੂੰ ਦੇਖ ਕੇ ਡੋਲ ਗਿਆ, ਕਿਉਂਕਿ ਮੇਰੇ ਜਿਸਮ ਦੀ ਭੁੱਖ ਕੁਝ ਵੀ ਨਹੀਂ ਦੇਖਦੀ ਸੀ। ਫਿਰ ਮੈਂ ਉਸ ਮੁੰਡੇ ਨੂੰ ਰਾਤ ਨੂੰ 11 ਵਜੇ ਘਰ ਆਉਣ ਦਾ ਕਰਾਰ ਕਰ ਲਿਆ। ਉਹ ਮੈਨੂੰ ਨੀਂਦ ਦੀਆਂ ਗੋਲੀਆਂ ਦਾ ਪੱਤਾ ਦੇ ਗਿਆ ਤੇ ਕਹਿੰਦਾ, ਤਾਈ ਨੂੰ 2 ਗੋਲੀਆਂ ਪਾ ਦੀਂ। ਰਾਤ ਨੂੰ ਮੈਂ ਉਹਦੇ ਕਹਿਣ ਅਨੁਸਾਰ ਉਸ ਦੀ ਸਬਜ਼ੀ ਵਿੱਚ ਗੋਲੀਆਂ ਪਾ ਦਿੱਤੀਆਂ। ਰੋਟੀ ਖਾ ਕੇ ਉਹ ਸੌਂ ਗਈ। 11 ਕੁ ਵਜੇ ਉਹ ਮੁੰਡਾ ਸਾਡੇ ਘਰ ਆ ਗਿਆ ਤੇ ਸਵੇਰੇ 3 ਵਜੇ ਤੱਕ ਅਸੀਂ ਦੋਨਾਂ ਨੇ ਆਪਣੇ ਜਿਸਮ ਦੀ ਭੁੱਖ ਮਿਟਾਈ। ਮੈਂ ਵੀ ਬਹੁਤ ਖੁਸ਼ ਸੀ ਤੇ ਉਹ ਵੀ ਖੁਸ਼ ਹੋਇਆ। 3 ਕੁ ਵਜੇ ਆਪਣੇ ਘਰ ਚਲਾ ਗਿਆ ਤੇ ਮੈਂ ਆਪਣੀ ਸੱਸ ਕੋਲ ਕਮਰੇ ਵਿੱਚ ਆ ਕੇ ਪੈ ਗਈ। ਮੈਂ ਅਲਾਰਮ ਲਾਇਆ ਹੋਇਆ ਸੀ ਕਿ ਸਵੇਰੇ ਜਲਦੀ ਜਾ ਕੇ ਪਸ਼ੂਆਂ ਡੰਗਰਾਂ ਦਾ ਕੰਮ ਵੀ ਦੇਖ ਸਕਾਂ। ਮੈਨੂੰ 5:30 ਵਜੇ ਅਲਾਰਮ ਬੋਲਣ 'ਤੇ ਜਾਗ ਆ ਗਈ। ਮੈਂ ਉੱਠ ਕੇ ਚਾਹ ਬਣਾਈ, ਆਪਣੀ ਸੱਸ ਨੂੰ ਚਾਹ ਫੜਾਉਣ ਲੱਗੀ ਤੇ ਉਸ ਨੂੰ ਆਵਾਜ਼ਾਂ ਮਾਰੀਆਂ।
ਉਹ ਨਾ ਬੋਲੀ। ਮੈਂ ਉਸ ਦੇ ਦਿਲ 'ਤੇ ਹੱਥ ਰੱਖ ਕੇ ਦੇਖਿਆ, ਮੈਨੂੰ ਲੱਗਦਾ ਸੀ ਉਹਦੇ ਵਿੱਚ ਤਾਂ ਸਾਹ ਹੀ ਨਹੀਂ। ਮੈਂ ਰੌਲਾ ਪਾਉਣ ਲੱਗੀ। ਆਂਢ ਗੁਆਂਢ ਦੇ ਲੋਕ ਇਕੱਠੇ ਹੋ ਗਏ ਤੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਦੱਸਿਆ ਕਿ ਮਾਤਾ ਦੀ ਤਾਂ ਮੌਤ ਹੋ ਚੁੱਕੀ ਹੈ। ਮੈਂ ਬਹੁਤ ਰੋ ਰਹੀ ਸੀ, ਕਿਉਂਕਿ ਮੈਂ ਆਪਣੇ ਜਿਸਮ ਦੀ ਭੁੱਖ ਖਾਤਰ ਕਿਸੇ ਬੇਗਾਨੇ ਮਰਦ ਪਿੱਛੇ ਲੱਗ ਕੇ ਆਪਣਾ ਦੁੱਖ ਸੁੱਖ ਸੁਣਨ ਵਾਲੀ ਸੱਸ ਨੂੰ ਆਪਣੇ ਹੱਥੀਂ ਮਾਰ ਦਿੱਤਾ ਸੀ। ਮੈਨੂੰ ਪਤਾ ਸੀ ਮੇਰੀ ਸੱਸ ਦੀ ਮੌਤ ਨੀਂਦ ਦੀਆਂ ਗੋਲੀਆਂ ਦੀ ਓਵਰਡੋਜ਼ ਨਾਲ ਹੀ ਹੋਈ ਹੈ। ਫਿਰ ਸਾਡੇ ਰਿਸ਼ਤੇਦਾਰਾਂ ਨੂੰ ਫੋਨ ਕਰ ਦਿੱਤਾ, ਮੇਰੀ ਸੱਸ ਦਾ ਅੰਤਿਮ ਸੰਸਕਾਰ ਕਰ ਦਿੱਤਾ। ਹੁਣ ਘਰ ਵਿੱਚ ਮੈਂ ਇਕੱਲੀ ਰਹਿ ਗਈ ਸੀ, ਕਿਉਂਕਿ ਮੇਰੇ ਘਰ ਵਾਲੇ ਨੇ ਤਾਂ ਆਪਣੀ ਮਾਂ ਦੇ ਅੰਤਿਮ ਸੰਸਕਾਰ 'ਤੇ ਆਉਣ ਤੋਂ ਵੀ ਇਨਕਾਰ ਕਰ ਦਿੱਤਾ ਸੀ। ਸਾਡੇ ਰਿਸ਼ਤੇਦਾਰਾਂ ਵਿੱਚੋਂ ਰਹਿੰਦੇ ਇੱਕ ਮੁੰਡੇ ਨੇ ਸਾਨੂੰ ਦੱਸਿਆ ਕਿ ਉਹਨੇ ਬਾਹਰਲੇ ਦੇਸ਼ ਵਿਆਹ ਕਰਵਾ ਲਿਆ ਹੈ, ਉਹਦਾ ਉੱਥੇ ਆਪਣਾ ਪਰਿਵਾਰ ਹੈ, ਉਹ ਛੱਡ ਕੇ ਹੁਣ ਕਦੇ ਨਹੀਂ ਆਊਗਾ। ਇਹ ਗੱਲ ਸੁਣ ਕੇ ਮੈਨੂੰ ਬੜਾ ਵੱਡਾ ਸਦਮਾ ਲੱਗਿਆ। ਮੈਂ ਆਪਣੇ ਆਪ ਨੂੰ ਸੰਭਾਲ ਨਹੀਂ ਸਕਦੀ ਸੀ। ਫਿਰ ਕੁਝ ਪਿੰਡ ਦੇ ਮੋਹਤਬਰ ਬੰਦਿਆਂ ਨੇ ਇਹ ਫੈਸਲਾ ਕੀਤਾ ਕਿ ਸੀਰਾ ਬਹੁਤ ਟਾਈਮ ਤੋਂ ਇਹਨਾਂ ਦੇ ਘਰ ਰਹਿੰਦਾ ਹੈ, ਕੁੜੀਏ ਕੀ ਹੋ ਗਿਆ ਜੇ ਗਰੀਬ ਹੈ, ਹੈ ਤਾਂ ਜ਼ਿਮੀਂਦਾਰਾਂ ਦਾ ਮੁੰਡਾ, ਤੈਨੂੰ ਜੀਣ ਦਾ ਸਹਾਰਾ ਮਿਲ ਜਾਵੇਗਾ। ਅਸੀਂ ਸਾਰੇ ਸੀਰੇ ਨਾਲ ਤੇਰਾ ਵਿਆਹ ਕਰਨ ਲਈ ਤਿਆਰ ਹਾਂ। ਮੈਂ ਕੁਝ ਨਾ ਬੋਲੀ, ਬਸ ਮੈਂ ਤਾਂ ਰੋਈ ਜਾਂਦੀ ਸੀ। ਫਿਰ ਸਾਰੇ ਪਿੰਡ ਨੇ ਰਲ ਕੇ ਮੇਰਾ ਤੇ ਸੀਰੇ ਦਾ ਵਿਆਹ ਕਰ ਦਿੱਤਾ। ਅੱਜ ਸਾਡੇ ਵਿਆਹ ਨੂੰ 8 ਸਾਲ ਹੋ ਗਿਆ। ਮੇਰੇ 6.5 ਸਾਲ ਦੀ ਇੱਕ ਧੀ ਵੀ ਹੈ, ਜਿਸ ਨੂੰ ਮੈਂ ਤੇ ਸੀਰਾ ਬਹੁਤ ਪਿਆਰ ਕਰਦੇ ਹਾਂ ਅਤੇ ਅਸੀਂ ਆਪਣੇ ਘਰ ਵਿੱਚ ਬਹੁਤ ਸੋਹਣੀ ਜ਼ਿੰਦਗੀ ਗੁਜ਼ਾਰ ਰਹੇ ਹਾਂ। ਪਰ ਮੈਨੂੰ ਆਪਣੀ ਗਲਤੀ ਦਾ ਪਛਤਾਵਾ ਜ਼ਿੰਦਗੀ ਭਰ ਰਹੂਗਾ ਕਿ ਮੈਂ ਆਪਣੇ ਹੱਥੀਂ ਆਪਣੀ ਮਾਂ ਵਰਗੀ ਸੱਸ ਦਾ ਕਤਲ ਕਰ ਦਿੱਤਾ, ਉਹ ਵੀ ਸਿਰਫ ਆਪਣੇ ਜਿਸਮ ਦੀ ਭੁੱਖ ਦੀ ਖਾਤਰ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।